ਦੁਨੀਆ ਦੀ ਸਭ ਤੋਂ ਮਹਿੰਗੀ, ਸਭ ਤੋਂ ਕੀਮਤੀ ਹੈ ਔਰ ਰਹਿੰਦੀ ਦੁਨੀਆ ਤੱਕ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੁਨੀਆ ਦਾ ਸਭ ਤੋਂ ਮਹਿੰਗਾ, ਸਭ ਤੋਂ ਕੀਮਤੀ ਸਥਾਨ ਰਹੇਗਾ, ਜਿਸ ਸਥਾਨ ਤੇ ਆਪ ਹਾਜ਼ਰੀਆਂ ਭਰ ਰਹੇ ਹੋ। ਕੱਲ੍ਹ ਨੂੰ ਗਿਆਨੀ ਭਾਈ ਜਸਵੀਰ ਸਿੰਘ ਜੀ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਜਦੋਂ ਅਸੀਂ ਸਵੇਰੇ ਆਏ ਸੀ ਨਾ, ਉਦੋਂ ਸੰਗਤ ਦਾ ਇਕੱਠ ਕਾਫੀ ਜ਼ਿਆਦਾ ਘੱਟ ਸੀਗਾ, ਪਰ ਹੁਣ ਤਾਂ ਕਾਫੀ ਜ਼ਿਆਦਾ ਹੋ ਚੁੱਕਿਆ। ਲਓ ਜੀ, ਦੀਵਾਨ ਲੱਗਣਾ ਇੱਥੇ 25-26 ਦਸੰਬਰ ਨੂੰ, ਸ਼ਹੀਦੀ ਸਭਾ ਸਮਾਗਮ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਵੱਲੋਂ। ਲਓ ਜੀ, ਅੱਜ ਦਾ ਸਫ਼ਰ ਸ਼ੁਰੂ ਹੋ ਗਿਆ ਤੇ ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਫਤਿਹਗੜ੍ਹ ਸਾਹਿਬ। ਤੇ ਰਸਤੇ 'ਚ ਧੁੰਦ ਦੇਖੋ ਬਹੁਤ ਜ਼ਿਆਦਾ ਅੱਜ ਤਾਂ। ਲਓ ਜੀ, ਪਾਰਕਿੰਗ 'ਚ ਗੱਡੀ ਲਾ ਕੇ ਚੱਲਦੇ ਹੁਣ ਆਪਾਂ ਤੇ ਦਰਸ਼ਨ ਕਰਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਲਓ ਜੀ, ਸਾਹਮਣੇ ਕਰੋ ਦਰਸ਼ਨ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ।
ਅੱਜ 9 ਹੈ, 9 ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਕਰ ਰਹੇ ਹਾਂ। ਚਮਕੌਰ ਸਾਹਿਬ ਨੂੰ ਛੋਟੇ ਬਾਬਾ ਜੀ, 16 ਦੀ ਦੀਵਾਰ ਲੱਗੀਆਂ ਹੋਈਆਂ ਚਮਕੌਰ ਦੀ ਗਲੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਰਮ ਕਿਰਪਾਲੂ ਦਾਤਾ ਜੀ ਦੇ ਨਾਲ ਦੇ ਤਿੰਨ ਸਿੰਘ ਵੀ ਵਿਛੜ ਗਏ। ਚਲਦਿਆਂ ਚਲਦਿਆਂ ਚੂਹੜਪੁਰ ਪਿੰਡ, ਜਿੱਥੇ ਗੁਰਦੁਆਰਾ ਝਾੜ ਸਾਹਿਬ ਬਣਿਆ, ਉੱਥੇ ਇੱਕ ਫਕੀਰ ਨੂੰ ਦੀਦਾਰ ਬਖਸ਼ਿਸ਼ ਕੀਤੇ ਆ। ਜਾਮਾ ਲੀਰੋ ਲੀਰ ਹੋਇਆ, ਪੈਰਾਂ 'ਚ ਕੰਡੇ ਵੱਜੇ, ਲਹੂ ਲੁਹਾਨ ਹੋਏ। ਮਾਛੀਵਾੜੇ ਸੱਚੇ ਪਾਤਸ਼ਾਹ ਦੁਨੀਆ ਦੀ ਸਭ ਤੋਂ ਮਹਿੰਗੀ, ਸਭ ਤੋਂ ਕੀਮਤੀ ਹੈ ਔਰ ਰਹਿੰਦੀ ਦੁਨੀਆ ਤੱਕ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੁਨੀਆ ਦਾ ਸਭ ਤੋਂ ਮਹਿੰਗਾ, ਸਭ ਤੋਂ ਕੀਮਤੀ ਸਥਾਨ ਰਹੇਗਾ, ਜਿਸ ਸਥਾਨ ਤੇ ਆਪ ਹਾਜ਼ਰੀਆਂ ਭਰ ਰਹੇ ਹੋ। ਕੱਲ੍ਹ ਨੂੰ ਗਿਆਨੀ ਭਾਈ ਜਸਵੀਰ ਸਿੰਘ ਜੀ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰ। ਕਰੋ ਸੰਗਤੋ ਦਰਸ਼ਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਫਤਿਹਗੜ੍ਹ ਸਾਹਿਬ।
ਤੈਸੇ ਗੁਰਬਾਣੀ ਵਿਖੇ ਗੁਰਬਾਣੀ।
ਸਵੇਰ ਦੇ 9 ਵਜੇ ਅਸੀਂ ਪਹੁੰਚੇ ਸੀ ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦਰਸ਼ਨ ਕਰ ਸਕਦੇ ਹੋ ਤੁਸੀਂ ਸਾਹਮਣੇ। ਤੇ ਸੰਗਤ ਦਾ ਇਕੱਠ ਕਾਫੀ ਜ਼ਿਆਦਾ ਆ, ਸਵੇਰ ਦੇ ਹਜੇ 9 ਵਜੇ ਆ। ਕਰੋ ਦਰਸ਼ਨ ਤੁਸੀਂ ਗੁਰਦੁਆਰਾ ਸਾਹਿਬ ਦਾ। ਲਓ ਜੀ, ਪਾਰਕਿੰਗ ਚ ਲਾ ਕੇ ਗੱਡੀ ਹੁਣ ਅਸੀਂ ਪਹੁੰਚ ਗਏ ਠੰਡਾ ਬੁਰਜ ਤੇ ਲੈ ਕੇ ਚੱਲਦੇ ਹਾਂ, ਦਰਸ਼ਨ ਕਰਨੇ ਆ। ਇਕੱਠ ਦੇਖੋ ਕਿੰਨਾ ਜ਼ਿਆਦਾ ਸੰਗਤ ਦਾ। ਸਵੇਰ ਦੇ 9:30। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਧਰ ਜੋੜਾ ਘਰ, ਗਠੜੀ ਘਰ, ਸਾਹਮਣੇ ਕੜਾਹ ਪ੍ਰਸ਼ਾਦ, ਸਾਹਮਣੇ ਦਰਬਾਰ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਮੇਨ ਦਰਬਾਰ ਆ ਜੀ।
ਲਓ ਜੀ, ਸਾਹਮਣੇ ਦਰਸ਼ਨ ਕਰ ਸਕਦੇ ਹੋ ਤੁਸੀਂ ਠੰਡਾ ਬੁਰਜ, ਤੇ ਅੰਦਰ ਮੇਨ ਦਰਬਾਰ ਦੇ ਵਿੱਚ ਮੱਥਾ ਟੇਕ ਕੇ ਆ ਗਏ ਅਸੀਂ। ਤੇ ਅੰਦਰ ਵੀਡੀਓ ਨਹੀਂ ਬਣਾਉਣ ਦੇ ਸਕਦੇ ਸੀਗੇ। ਇੱਧਰ ਲੱਗਿਆ ਹੋਇਆ ਸਾਹਮਣੇ ਲੰਗਰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜਦੋਂ ਅਸੀਂ ਸਵੇਰੇ ਆਏ ਸੀ ਨਾ, ਉਦੋਂ ਸੰਗਤ ਦਾ ਇਕੱਠ ਕਾਫੀ ਜ਼ਿਆਦਾ ਘੱਟ ਸੀਗਾ, ਪਰ ਹੁਣ ਤਾਂ ਕਾਫੀ ਜ਼ਿਆਦਾ ਹੋ ਚੁੱਕਿਆ। ਲੰਗਰ ਮਾਤਾ ਗੁਜਰ ਕੌਰ ਜੀ।
ਮਰਪਾਲ ਨੂੰ ਕਿਹਾ ਮਾਹੀ ਚਾਰ ਗੁਰਦੁਆਰੇ।
ਲਓ ਜੀ, ਦੇਖੋ ਲੰਗਰ ਲੱਗਿਆ ਹੋਇਆ ਇੱਧਰ ਮੇਨ ਰੋਡ ਦੇ ਉੱਪਰ। ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਸ਼੍ਰੀ ਫਤਿਹਗੜ੍ਹ ਸਾਹਿਬ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲ ਭਾਈ ਗੁਰਲਾਲਾ ਤਾਈ ਦੁੱਧ ਪਿਲਾਇਆ। ਧੰਨ ਧੰਨ ਮੋਤੀ ਸਿੱਖੀ ਦੇ ਮੁਨਾਰਿਆ, ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰੋਂ ਮੈਮੋਰੀਅਲ ਚੈਰੀਟੇਬਲ ਟਰਸਟ, ਸ਼੍ਰੀ ਫਤਿਹਗੜ੍ਹ ਸਾਹਿਬ। ਠੰਡੇ ਬੁਰਜ ਵਿੱਚ ਕੈਦ ਜਗਤ ਮਾਤਾ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਮੋਤੀ ਰਾਮ ਮਹਿਰੋਂ ਦੁੱਧ ਪਿਲਾਉਂਦੇ ਹੋਏ। ਸਾਹਮਣੇ ਮੇਨ ਦਰਬਾਰ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਇੱਧਰ ਹੈਗਾ ਮੋਤੀ ਰਾਮ ਮਹਿਰੋਂ ਜੀ ਗੁਰਦੁਆਰਾ ਸਾਹਿਬ ਆ ਤੇ ਇੱਧਰ ਬਿਲਕੁਲ ਹੀ ਸਾਹਮਣੇ ਮਸਜਿਦ। ਤੇ ਇਕੱਠ ਦੇਖੋ ਕਿੰਨਾ ਜ਼ਿਆਦਾ ਹੋਇਆ ਤੇ ਦਰਸ਼ਨ ਅਸੀਂ ਕਰ ਆਏ ਮੇਨ ਦਰਬਾਰ ਦੇ ਅੰਦਰ। ਸ਼ਹੀਦੀ ਸਭਾ ਸਮਾਗਮ ਦਸ਼ਮੇਸ਼ ਪਿਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲਿਆਂ ਵੱਲੋਂ ਨੇੜੇ ਗੁਰਦੁਆਰਾ ਬਾਬਾ ਮੋਤੀ ਰਾਮ ਜੀ, ਬਸੀ ਪਠਾਣਾ ਰੋਡ, ਸ਼ਹਿਰ ਫਤਿਹਗੜ੍ਹ ਸਾਹਿਬ, 25-26 ਦਸੰਬਰ ਸ਼ਾਮੀ 7 ਵਜੇ ਤੋਂ 10 ਵਜੇ ਤੱਕ। ਲਓ ਜੀ, ਦੀਵਾਨ ਲੱਗਣਾ ਇੱਥੇ 25-26 ਦਸੰਬਰ ਨੂੰ, ਸ਼ਹੀਦੀ ਸਭਾ ਸਮਾਗਮ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਵੱਲੋਂ। ਲਓ ਜੀ, ਦੇਖੋ ਸਾਹਮਣੇ ਦੀਵਾਨ ਟੋਡਰਮੱਲ ਦੀ ਹਵੇਲੀ ਦਾ ਕੰਮ ਚੱਲਦਾ ਪਿਆ। ਪਹਿਲਾਂ ਤਾਂ ਸਾਰੀ ਖੰਡਰ ਹੋ ਗਈ ਸੀ ਇਹ, ਤੇ ਹੁਣ ਇਹਨੂੰ ਢਾਹ ਕੇ ਦੁਬਾਰੇ ਤਰੀਕੇ ਨਾਲ ਬਣਾ ਰਹੇ ਜਾ ਰਹੇ ਆ। ਮਤਲਬ ਇੱਥੇ ਗੁੜ, ਦਾਲਾਂ, ਚੂਨਾ,
ਹਾਂ, ਆ ਜਾ, ਆ ਜਾ, ਬਗੇ ਮੈਂ ਆਪਣੇ
ਚੂਨੇ ਦੇ ਨਾਲ ਬਣਦੀ ਪਈ ਹੈ ਇਹ।
ਯਾਰ, ਬਈ ਇੱਧਰੋਂ ਲਿਆਓ, ਇਹ ਹੋਰ ਬਹੁਤ ਦੇਖਣ ਦੀ ਹੋਰ ਦੀ।
ਦੀਵਾਨ ਟੋਡਰਮੱਲ ਦੀ ਹਵੇਲੀ ਆ। ਦੇਖੋ ਜੀ, ਉਹਨੇ ਮੋਹਰਾਂ ਦਿੱਤੀਆਂ ਸੀ ਸੋਨੇ ਦੀਆਂ ਤੇ ਉਹਦੀ ਹਵੇਲੀ ਤਿਆਰ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਸਾਰੀ ਖੰਡਰ ਹੋ ਗਈ ਸੀ ਇਹ। ਕਾਫੀ ਜ਼ਿਆਦਾ ਇਕੱਠ ਆ। ਲਓ ਜੀ, ਅੱਜ ਦੇ ਵਲੌਗ ਦੇ ਵਿੱਚ ਅਸੀਂ ਦਰਸ਼ਨ ਕੀਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਤੇ ਆਹ ਹੈਗੀ ਦੀਵਾਨ ਟੋਡਰਮੱਲ ਦੀ ਹਵੇਲੀ। ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਵਧੀਆ ਹੋਊ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।